ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ ਆ, ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚ ਦੋ ਸੂਈਆਂ ਤੇ ਦੋ ਗੱਭਣਾਂ ਆ। ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਜੋ ਵੀ ਕੁਛ ਹੈ ਸਾਰਾ ਕੁਝ ਇੱਥੇ ਵੇਖ ਚਾਖ ਕੇ ਖੜਿਆ ਕਰੋ ਤੇ ਸਾਡੀ ਗੱਲ ਤੇ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚੀਜ਼ ਆ ਜੀ। ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਮੇਰਾ ਸਾਧ ਸਿੰਘ ਜੀ ਤੇ ਪਿੰਡ ਕੋਟਲਾ ਨੂੰ, ਜ਼ਿਲ੍ਹਾ ਅੰਮ੍ਰਿਤਸਰ ਤੇ ਲਾਗੇ ਸ਼੍ਰੀ ਰਾਮ ਤੀਰਥ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਬਾਰਾਂ ਅਠਾਈ ਸੱਤ ਸੌ ਬਾਈ।
ਠੀਕ ਹੈ।
ਹਾਂਜੀ।
ਤੇ ਅੱਜ ਹੈਗੀਆਂ ਆਪਣੇ ਕੋਲ ਟੋਟਲ ਚਾਰ ਗਾਵਾਂ, ਹਨਾ?
ਚਾਰ ਗਾਂ, ਪੰਜ ਹੀ, ਇੱਕ ਵੇਚੀ ਆ ਜੀ, ਹੁਣ ਤੇ ਚਾਰ ਹੀ ਹੈ ਜੀ।
ਅੱਛਾ, ਠੀਕ ਹੈ।
ਹਾਂਜੀ
ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ।
ਹਾਂਜੀ।
ਕਿੰਨਵਾਂ ਸੂਆ ਸੂਣਾ ਇਹਨੇ?
ਵੀਰ ਜੀ, ਦੂਜਾ ਸੂਆ ਸੂਣੀ ਜੀ।
ਕਿੰਨਾ ਟਾਈਮ ਲੈ ਜੂਗੀ ਅਜੇ?
ਇਹਨੇ ਵੀਰ ਜੀ ਮੰਨ ਕੇ ਚਲੋ ਵੀ ਹਫਤੇ ਦੇ ਅੰਦਰ ਅੰਦਰ ਹੁੰਦੀ ਹੈ।
ਅੱਛਾ,
ਹਾਂਜੀ, ਹਫਤਾ ਕੁ ਲੈ ਕੇ ਜਾਊ, ਹਫਤੇ ਲੈ ਹੀ ਜਾਣਾ ਨੇ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਵੀਰ ਜੀ ਬਰੀਡ ਬੜੀ ਵੱਛੀ ਦੀ, ਜਰਸੀ ਵੱਛੀ ਹੈ ਪੰਜਾਬ ਵਾਲੀ, ਦੁੱਧ ਪੰਦਰਾਂ ਲੀਟਰ ਆਰਾਮ ਨਾਲ ਦਊਗੀ।
ਅੱਛਾ,
ਹਾਂ, ਵੱਧ ਹੀ ਕੱਢੂਗੀ, ਬਾਕੀ ਦੁੱਧ ਪਾਏ ਦਾ ਤਾਂ ਬਾਨੀ ਬਹੁਤ ਜ਼ਿਆਦੀ ਥੱਲੇ, ਢਿੱਲਾ ਢੁੱਲਾ ਵੇਖੋ ਕਿੰਨੀਆਂ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਫੜ ਪੁੱਤ, ਵੇਖੋ,
ਲੈ ਜਾਓ ਜੀ।
ਚੱਲ ਸਿੱਧੀ ਤੋਰ।
ਅਜੇ ਚਲੋ ਭਰਨੀ ਆ, ਬਾਕੀ ਹੈਗੀ ਜਰਸੀ ਆ। ਗਾੜੀ ਮੌਸਮ ਵੀ ਹੁਣ ਜਰਸੀਆਂ ਵਾਲਾ ਹੀ ਆਉਂਦੇ ਆ। ਤਰ੍ਹਾਂ ਠੰਡੀ ਆ ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ ਥੋੜਾ ਡਰਦੀ ਆ ਤਰ੍ਹਾਂ। ਬਾਕੀ ਜਦੋਂ ਹਵਾਨਾ ਭਰੂਗੀ ਤੇ ਥਣ ਵੀ ਚੰਗੇ ਕੱਢ ਜੂਗੀ ਤੇ ਚੰਗਾ ਦੂਰ ਦੂਰ ਥਣ ਲੈ ਜਾਣਾ ਇਹਨੇ। ਲੈ ਜਾਓ ਜੀ। ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ, ਜੇ ਤੇ ਵੈਟ ਸੂਈ ਹੁੰਦੀ ਤੇ ਫਿਰ ਤੇ ਆਪਾਂ ਪੰਜਾਹ ਦੀ ਦੇਣੀ ਸੀ,
ਅੱਛਾ, ਹਾਂਜੀ,
ਹੁਣ ਵੈਟ ਪੰਤਾਲੀ ਹਜ਼ਾਰ ਤੋਂ ਮਾਨਤਾਨ ਕਰ ਦਾਂਗੇ ਵੀਰ ਜੀ।
ਕਿੰਨਾ ਕਰਦੀ ਹੈ?
ਤੁਸੀਂ ਆਪੇ ਕਰਾ ਲਓ ਜਿੰਨਾ ਕਰਾਉਣਾ ਵਾ, ਬਾਕੀ
ਥੋੜੀ ਬਾਰੀ ਸਾਂਭ ਸੂਮ ਛੱਡ ਦਈਏ,
ਛਡਾ ਲਓ, ਕੋਈ ਗੱਲ ਨਹੀਂ, ਦੋ ਹਜ਼ਾਰ ਛੱਡ ਦਾਂਗੇ ਵੀਰ ਜੀ।
ਦੋ ਨਾ ਛੱਡੋ ਫਿਰ, ਪੰਜ ਛੱਡੋ ਪੂਰਾ, ਚਾਲੀ ਦੀ ਦੇ ਦਈਏ।
ਹਾਂਜੀ ਠੀਕ ਹੈ ਵੀਰ ਜੀ, ਚਾਲੀ ਹਜ਼ਾਰ ਤੇ ਚੱਲ ਛੋਟ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ।
ਚਲੋ ਠੀਕ ਹੈ ਫਿਰ।
ਹਾਂਜੀ
ਠੀਕ ਹੈ, ਤੇ ਹੁਣ ਆ ਗਈ ਸੂਈ ਸਵਾਈ। ਕਿੰਨਾ ਚਿਰ ਹੋ ਗਿਆ ਜਿਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਉਹ ਵੱਛਾ ਜੇ ਮਗਰ ਦਸ ਦਿਨ ਲਾ ਲਏ, ਅੱਠ ਲਾ ਲਏ, ਹਿਸਾਬ ਦੇ ਘਰੋਂ ਆਈ ਆ ਵੈੜ।
ਅੱਛਾ, ਠੀਕ ਆ।
ਬਾਕੀ ਦਿਹਾੜੀ ਕਿੱਦਾਂ ਇੱਕ ਦੋ ਦਿਨ ਸਾਹਮਣੇ ਪੈਣੀ ਆ ਤੇ ਦੁੱਧ ਬਾਰਾਂ ਤੇਰਾਂ ਲੀਟਰ ਕਰ ਜੂਗੀ।
ਅੱਛਾ,
ਇਸ ਟਾਈਮ ਜਿਹੜਾ ਥੱਲੇ ਨੌ ਲੀਟਰ ਆ ਦੁੱਧ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ ਖੋਲ ਦੇ ਪੁੱਤ। ਇਹ ਵੀ ਦੂਜਾ ਸੂਆ ਸੂਈ ਜੇ।
ਠੀਕ ਆ।
ਹਾਂਜੀ
ਬਾਕੀ ਜੇ ਟਾਈਮ ਵੀ ਸਵੇਰੇ ਸਵੇਰ ਦਾ ਵਾ, ਜੇ ਪੂਰੀਆਂ ਰੱਜੀਆਂ ਰੁੱਜੀਆਂ ਵੀ ਨਹੀਂ ਆ। ਚਲੋ ਦੂਸਰਾ ਸੂਆ ਜਿਹੜਾ ਇਹਦਾ ਕਹਿੰਦੇ ਵੀ ਹੈਗਾ ਆ। ਚਲੋ ਲੈ ਜਾਓ ਫਿਰ। ਇਹ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਬਾਕੀ ਪਸਮਾ ਕੇ ਥਣ ਵਧੀਆ ਹੱਥ ਚ ਆਉਣ ਵਾਲਾ ਕਰ ਲੈਣਾ ਇਹਨੇ।
ਵਧੀਆ ਪੂਰਾ ਕੱਢਦੀ ਥਣ ਵੀਰ ਜੀ।
ਨਾ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਮੁੱਲ ਤੇ ਕਰਦੇ ਇਹਦਾ ਵੀ ਚਾਲੀ ਹਜ਼ਾਰ ਰੁਪਈਆ।
ਅੱਛਾ,
ਹਾਂਜੀ ਬਾਕੀ ਤੁਸੀਂ ਜਿੱਥੇ ਮਾਨਤਾਨ ਕਰਾਉਣਾ ਕਰਾ ਲਓ, ਕੋਈ ਚੱਕਰ ਨਹੀਂ।
ਕਰ ਦਈਏ ਜਾਇਜ਼ ਹੀ ਹੈ ਵੀ
ਇਹ ਵੀਰ ਜੀ ਦੇ ਦਾਂਗੇ ਸੈਂਤੀ ਹਜ਼ਾਰ ਰੁਪਈਏ ਦੀ ਬਸ।
ਸੈਂਤੀ ਦੀ।
ਹਾਂਜੀ
ਦੋ ਹੋਰ ਛੋਟ ਕਰ ਦਈਏ ਫਿਰ, ਪੈਂਤੀ ਦੀ ਦੇ ਦਈਏ।
ਕੋਈ ਗੱਲ ਨਹੀਂ, ਦੇ ਦਾਂਗੇ ਵੀਰ ਜੀ, ਕੋਈ ਗੱਲ ਨਹੀਂ। ਹੋਰ ਮਾਨਤਾਨ ਕਰਾਂਗੇ ਜੇ ਕੋਈ ਭੈਣ ਭਰਾ ਫੋਨ ਲਾਵੇ। ਬਾਕੀ ਵੱਛੀ ਚੰਗੀ ਆ, ਦਿਹਾੜੀ ਸਾਂਭਣ ਵਾਲੀ ਆ, ਜੇ ਬੰਦੇ ਹਿਸਾਬ ਦੇ ਜਿੰਨਾ ਕੁ ਵਿਚਾਰਿਆਂ ਕੋਲ ਲਿਆਂਦੀ ਆ।
ਠੀਕ ਹੈ, ਠੀਕ ਆ, ਠੀਕ ਹੈ।
ਹਾਂਜੀ
ਬਾਕੀ ਕੋਈ ਫੋਨ ਲਾਵੇ ਜਿਹੜੇ ਵੀ ਕਿਸੇ ਦੇ ਕੋਈ ਚੰਗੀ ਲੱਗਦੀ ਆ।
ਹਾਂਜੀ
ਮਾਨ ਤਾਨ ਤੇ ਚਲੋ ਹੋਣੇ ਹੀ ਹੁੰਦੇ ਆ ਮੌਕੇ ਤੇ, ਆਪੇ ਫਿਰ ਮੌਕੇ ਤੇ ਸੌਦਾ ਹੋ ਜਾਂਦਾ ਆ। ਬੱਚੇ ਇੱਕ ਵਾਰੀ ਦਿਖਾ ਦਈਏ ਇਹਨਾਂ ਦੇ ਤੁਹਾਨੂੰ। ਜਿਹੜੀ ਹੁਣੇ ਵਿਖਾਈ ਉਹਦਾ ਬੱਚਾ ਆ ਜੇ।
ਹਾਂਜੀ, ਆ ਬੱਚੇ
ਠੀਕ ਹੈ।
ਆ ਜੇ ਹੁਣ ਸੋਹਣੀ ਇਹਦਾ ਬੱਚਾ
ਜਿਹੜੀ ਹੁਣ ਵਿਖਾਉਣੀ ਆ ਉਹਦੇ ਮਗਰ ਵੱਛੀ ਆ, ਤਾਜ਼ਾ ਬੱਚਾ ਨਾੜੂ ਉਤਰਾ ਨਾਲ ਹੀ ਆ।
ਨਾਲੋਂ ਨਾਲ ਹਾਂ,
ਠੀਕ ਹੈ।
ਵੱਛੀ ਨਾਲ।
ਤੇ ਇਹ ਕਿੰਨਵਾਂ ਸੂਆ ਸੂਈ ਜੇ?
ਇਹ ਵੀਰ ਜੀ ਤੀਸਰਾ ਸੂਆ ਸੂਈ ਹੈ।
ਅੱਛਾ, ਤੇ ਕਿੰਨੇ ਦਿਨ ਹੋਏ ਸੂਈ ਨੂੰ?
ਹਾਂਜੀ ਇਹਨੂੰ ਅਜੇ ਤੀਜਾ ਦਿਨ ਹੀ ਹੋਇਆ ਸੂਈ ਨੂੰ। ਵੱਛੀ ਦਾ ਨਾੜੂ ਮੇਰੇ ਹਿਸਾਬ ਨਾਲ ਨਾਲ ਹੀ ਹੋਣਾ ਹਲੇ।
ਠੀਕ ਆ,
ਹਾਂਜੀ ਵੱਛੀ ਬਹੁਤ ਬਰੀਡ ਦੀ ਮਗਰ।
ਠੀਕ ਆ।
ਹਾਂਜੀ
ਤੇ ਇਹਦੇ ਕੋਲ ਦੁੱਧ ਕਿੰਨਾ ਹੁਣ ਤਿਆਰ ਮੌਕੇ ਤੇ?
ਇਹ ਥੱਲੇ ਵੀਰ ਜੀ ਬਾਰਾਂ ਲੀਟਰ ਦੁੱਧ ਆ ਇਸ ਟਾਈਮ। ਦੁੱਧ ਮੰਨ ਲੈ ਕੋਈ ਬੌਲਾ ਮੰਨ ਲੈ, ਦੁੱਧ ਜਿਹਦੇ ਘਰੋਂ ਆਪਾਂ ਲਿਆਂਦੀ ਉਹਨਾਂ ਨੇ ਉਹ ਤਾਂ ਸਾਨੂੰ ਕਹਿੰਦੇ ਸਤਾਰਾਂ ਲੀਟਰ ਦੁੱਧ ਚੋਇਆ ਇਹਦੇ ਥੱਲਿਓ।
ਅੱਛਾ ਅੱਛਾ,
ਤੇ ਜਿੱਦਾਂ ਕੱਦ ਵਜਨ ਗਾਂ ਦਾ ਦੁੱਧ ਦੇਈ ਜੂਗੀ ਸੋਲਾਂ ਸਤਾਰਾਂ ਲੀਟਰ ਆਰਾਮ ਨਾਲ ਦੇਈ ਜੂਗੀ।
ਤੋਰਦੀ ਹੈ ਫਿਰ ਇਹਨਾਂ ਨੂੰ। ਬਾਕੀ ਉਤਰਾ ਇਹ ਆ ਵੀ ਚਲੋ ਕੱਦ ਕਾਠ ਚੰਗਾ ਵਾ ਇਹਦਾ।
ਇਹ ਵੀ ਵੱਡੀਆਂ ਜਰਸੀਆਂ 'ਚ ਹੀ ਆਉਂਦੀ ਆ ਵੀ ਕ੍ਰੋਸ ਜਰਸੀ।
ਅੱਜ ਹੈ ਸਾਰੀਆਂ ਜਰਸੀ ਕ੍ਰੋਸ ਹੀ ਆ।
ਹਾਂਜੀ
ਰੋਕ ਦਿਓ ਇੱਕ ਮਿੰਟ ਵੀਰ ਜੀ। ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਆਹ ਦੇਖ ਸਕਦੇ ਜੀ। ਪਸਮਾ ਕੇ ਥਣ ਇਹਨੇ ਵੀ ਹੋਰ ਵਧੀਆ ਕਰ ਜਾਣਾ ਹੈ। ਤੇ ਚਿਹਰਾ ਵੀ ਦੇਖ ਸਕਦੇ। ਚਲੋ ਲੈ ਜਾਓ ਫਿਰ, ਲੈ ਜਾਓ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਮੈਂ ਕਹਿੰਦਾ ਵੀਰ ਜੀ ਕਰ ਲਈਏ ਪੰਜਾਹ ਹਜ਼ਾਰ ਰੁਪਈਆ।
ਪੰਜਾਹ ਹਜ਼ਾਰ ਕਿ ਕਰਨੀ ਕਿ ਛੋਟ ਛਾਟ ਹੋਰ
ਹਾਂਜੀ, ਕਰਾ ਲਓ ਜਿੰਨੀ ਤੁਸੀਂ ਕਰਾਉਣੀ, ਕੋਈ ਚੱਕਰ ਨਹੀਂ।
ਆਪ ਹੀ ਕਰ ਦੋ ਫਿਰ।
ਇਹਦਾ ਤਿੰਨ ਹਜ਼ਾਰ ਛੱਡ ਦਾਂਗੇ ਪੰਜਾਹ 'ਚ ਜੀ।
ਅੱਛਾ, ਸੰਤਾਲੀ ਹਜ਼ਾਰ ਦੀ।
ਹਾਂਜੀ, ਸੰਤਾਲੀ ਹਜ਼ਾਰ ਦੇ ਦਾਂਗੇ।
ਚਲੋ ਹਜ਼ਾਰ ਕੁ ਛੋਟ ਹੋਰ ਕਰ ਦਿਓ ਫਿਰ।
ਕਰਦਾ ਕਰਦਾ ਭੈਣ ਭਰਾ ਫੋਨ ਆਵੇ। ਬਾਕੀ ਗਾਂ ਵੱਡੀ ਆ, ਦੁੱਧ ਸੋਲਾਂ ਸਤਾਰਾਂ ਤੋਂ ਵੱਧ ਵੀ ਦੇ ਦੂਗੀ।
ਅੱਛਾ
ਬਾਕੀ ਚੁਆਈ ਚੁਈ ਦੀ ਬੜੀ ਸਾਫ ਹੈ, ਮਗਰ ਵੱਛੀ ਬਹੁਤ ਬਰੀਡ ਦੀ ਤੇ।
ਅੱਛਾ, ਠੀਕ ਹੈ ਜੀ।
ਹਾਂਜੀ
ਤੇ ਹੁਣ ਇੱਕ ਆਹ ਗਾਂ ਗੱਭਣ ਰਹਿ ਗਈ ਜੀ,
ਹਾਂਜੀ।
ਤੋਰੋ ਫਿਰ ਇਹਨੂੰ ਵੀ।
ਹੜ
ਇਹ ਕਿੰਨਾ ਕੁ ਖੜਦੀ ਜੀ ਟਾਈਮ?
ਇਹਨੇ ਵੀਰ ਜੀ ਉਹ ਤੁਹਾਨੂੰ ਗਾਂ ਇੱਕ ਵੇਗੀ ਤਿਆਰ ਗਾਂ ਸੀ, ਤੇ ਉਹਦਾ ਕਰਕੇ ਮੈਂ ਕਿਹਾ ਚੱਲ ਹੁਣ ਇਹ ਵੀ ਪਾ ਦਨੇ, ਉਹ ਤਾਂ ਅਗਲੀ ਵੀਡੀਓ 'ਚ ਪਾਉਂਦਾ ਇਰਾਦਾ ਸੀ।
ਅੱਛਾ
ਇਹਨੇ ਦੋਨੇ ਵੀਹ ਲੈ ਨੇ ਹਲੇ।
ਅੱਛਾ ਅੱਛਾ, ਵੀਹ ਦਿਨ ਖੜਨੇ ਆ ਜੀ।
ਹਾਂਜੀ, ਦੁੱਧ ਇਹ ਵੀਹ ਤੋਂ ਪਲੱਸ ਦਿੰਦੀ ਹੈ ਵੀਰ ਜੀ।
ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਾਂ ਹਾਂਜੀ ਹਾਂਜੀ
ਅੱਛਾ, ਵੀਹ ਤੋਂ ਬਾਹਰ ਜਾਂਦੀ। ਠੀਕ ਇਹ ਆ ਬਈ ਜੇ ਕਿਸੇ ਨੇ ਸਾਂਭਣੀ ਪੈਣੀ ਜਾ ਕੇ।
ਹਾਂਜੀ ਹਾਂਜੀ।
ਲੈ ਜਾਓ, ਲੈ ਜਾਓ। ਬਾਕੀ ਥਣਾਂ ਦਾ ਸਾਈਜ਼ ਗੈਪ ਚੰਗਾ, ਉਤਰਾਂ ਵੀ ਢਿੱਲਾ ਢੁੱਲਾ ਚੰਗੀਆਂ ਆ, ਦੇਖ ਸਕਦੇ ਜੀ।
ਐ ਨਹੀਂ ਕਰਕੇ ਲਈ ਨਾਲ ਜੀ,
ਠੀਕ ਹੈ, ਲੈ ਜਾਓ ਜੀ, ਲੈ ਜਾਓ।
ਥੋੜੀ ਡਰਦੀ ਹੈ ਨਾ, ਐ ਕਰਕੇ ਖੁੱਲ ਗਿਆ। ਚਲੋ ਤੋਂ ਥੋੜੀ।
ਤੇ ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ?
ਇਹਦਾ ਵੀਰ ਜੀ ਦੱਸਾਂ ਗੱਲ ਕੀ, ਇਹਦਾ ਮੁੱਲ ਕਰਾਂਗੇ ਆਪਾਂ ਫੋਨ ਤੇ, ਕਿਉਂਕਿ ਗਾਂ ਲੈਂਦੀ ਹਲੇ ਵੀਹ ਦਿਨ, ਤੇ ਇਹਦਾ ਅੱਜ ਦਾ ਮੁੱਲ ਵੱਖਰਾ ਹੋਊ।
ਅੱਛਾ। ਹਾਂਜੀ।
ਜੇ ਕੋਈ ਭੈਣ ਭਰਾ ਦੇ ਪਸੰਦ ਹੋਊਗੀ ਤਾਂ ਅੱਜ ਦਾ ਪੁੱਛ ਲਿਆ ਆਪਾਂ ਨੂੰ ਫੋਨ ਤੇ ਪੁੱਛ ਲਏ।
ਅੱਛਾ, ਹੁਣ ਦੇ ਸਾਂਭ ਛੱਡ ਕੇ ਦੇ ਦੋਗੇ?
ਹੁਣ ਸਾਂਭ ਛੱਡ ਕੇ ਦਵਾਂਗੇ, ਉਹਦਾ ਤਿਆਰ ਕਰਕੇ ਤੁਹਾਨੂੰ ਪਤਾ ਜਿੰਨੇ ਦੀ ਗਾਂ ਹੈਗੀ ਹੈ, ਵੱਡੀ ਗਾਂ ਵਾ, ਪੂਰੀ ਪਲੀ ਜੁੜੀ ਨਾਲੇ।
ਅੱਛਾ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਫਿਰ ਹੋਰ ਕੁਛ ਕਹਿਣਾ ਫਿਰ?
ਬਸ ਜੀ ਇਹ ਦੋ ਵੜਾ ਸੂਈਆਂ ਵਾ, ਇੱਕ ਦੋ ਗੱਭਣਾ, ਜਿਹੜਾ ਭੈਣ ਭਰਾ ਆਉਂਦੀ ਪਸੰਦ ਆ ਆਪਣੇ ਇੱਥੇ ਆ ਕੇ ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਖੜੇ ਹਨਾ।
ਹਾਂਜੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਹੀ ਖੜੋ ਜੀ।